ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਇਸ ਤਰ੍ਹਾਂ ਤਿੰਨ ਤਿੰਨ ਤੇ ਤਿੰਨ ਤਿੰਨ ਤੇ ਦੋ ਕੁੰਡੇ ਆਪਾਂ, ਚਾਰ ਕੁੰਡੇ ਆਪਣੇ ਵੱਧ ਹੈ। ਇਹ ਦਿਸਣੇ ਇੱਕ ਇੱਕ ਸਾਈਡ ਤੇ, ਤੇ ਦੋ ਕੁੰਡੇ ਵੱਧ। ਤੇ ਇਸ ਤਰ੍ਹਾਂ ਕਰਕੇ ਬਣਾਵਾਂਗੇ ਤਾਂ ਆਪਣਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਸੈੱਟ ਹੁੰਦਾ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਚਲੋ ਜੀ, ਆਪਾਂ ਉਲਟੀ ਸਿਲਾਈ ਨਹੀਂ ਬਣਾਈ ਸੀ ਤੇ ਆਪਾਂ ਨਾਲ ਹੀ ਉਲਟੀ ਸਿਲਾਈ ਬਣਾ ਲੈਂਦੇ ਹਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਨਵੇਂ ਦੇਖਣ ਵਾਲੇ ਜ਼ਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਲਓ ਜੀ, ਆਪਾਂ ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਉਲਟੀ ਸਿਲਾਈ ਵੀ ਬਣਾ ਲਈ, ਕਿਉਂਕਿ ਅੱਗੇ ਆਪਾਂ ਉਲਟੀ ਸਿਲਾਈ ਬਣਾ ਕੇ ਫੇਰ ਡਿਜ਼ਾਈਨ ਸਟਾਰਟ ਕਰਦੇ ਹੁੰਦੇ ਆ। ਅੱਜ ਮੈਂ ਭੁੱਲ ਗਈ ਸੀਗੀ। ਤੇ ਚਲੋ ਜੀ, ਆਪਾਂ ਆ ਗਏ ਸਿੱਧੇ ਪਾਸੇ। ਹੁਣ ਆਪਾਂ ਕੁੰਡਾ ਇੱਕ ਬਣਾ ਲਵਾਂਗੇ। ਤੇ ਹੁਣ ਆਪਾਂ ਜਿਹੜੇ ਆਪਣੇ ਆ ਤਿੰਨ ਕੁੰਡੇ ਆ, ਇਹਨਾਂ ਤੇ ਆਪਾਂ ਡਿਜ਼ਾਈਨ ਬਣਾਉਣਾ। ਜਿਹੜਾ ਆਪਣਾ ਆਹ ਕੁੰਡਾ ਹੈਗਾ ਤੀਜਾ, ਇਹਨੂੰ ਆਪਾਂ ਦੋਵਾਂ ਦੇ ਉੱਪਰੋਂ ਦੀ ਇਸ ਤਰ੍ਹਾਂ ਉਲਟਾ ਦੇਣਾ। ਫਿਰ ਆਪਾਂ ਇਹ ਕੁੰਡਾ ਇੱਕ ਬਣਾਵਾਂਗੇ ਸਿੱਧਾ, ਇੱਕ ਆਪਣੇ ਵੱਲ ਧਾਗਾ ਕਰਕੇ ਉੱਤੋਂ ਦੀ ਵਲ ਪਾ ਕੇ ਉਹ ਵੀ ਸਿੱਧਾ ਬਣਾ ਲਵਾਂਗੇ। ਫਿਰ ਆਪਾਂ ਆਹ ਲਵਾਂਗੇ, ਤੀਜਾ ਕੁੰਡਾ ਲਵਾਂਗੇ, ਦੋ ਕੁੰਡਿਆਂ ਦੇ ਉੱਪਰੋਂ ਦੀ ਉਲਟਾ ਦਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ ਵਲ ਪਾ ਕੇ, ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਦਾਂਗੇ। ਸਿਲਾਈ ਆਪਾਂ ਸਾਰੀ ਸਿੱਧੀ ਬਣਾਉਣੀ ਹੈ ਜੀ। ਕੁੰਡਾ ਆਪਣਾ ਦੋਵਾਂ ਦੇ ਉੱਪਰੋਂ ਦੀ ਉਲਟਾਤਾ, ਇੱਕ ਕੁੰਡਾ ਸਿੱਧਾ ਬਣਾਇਆ ਵਲ ਪਾ ਕੇ, ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਦਾਂਗੇ। ਇਸ ਤਰ੍ਹਾਂ ਆਪਾਂ ਤੀਜਾ ਕੁੰਡਾ ਲੈਣਾ, ਦੋਵਾਂ ਕੁੰਡਿਆਂ ਦੇ ਉੱਪਰੋਂ ਦੀ ਉਲਟਾ ਲੈਣਾ। ਕੁੰਡਾ ਸਿੱਧਾ ਬਣਾਇਆ, ਫਿਰ ਧਾਗਾ ਆਪਣੇ ਵੱਲ ਕਰਕੇ ਕੁੰਡਾ ਸਿੱਧਾ ਬਣਾ ਦਾਂਗੇ। ਲਾਸਟ ਵਾਲੇ ਦੋਨੇ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਉਲਟੀ ਸਿਲਾਈ ਹੈ ਜੀ, ਆਪਾਂ ਸਾਰੀ ਇਸ ਤਰ੍ਹਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਇਹਦੇ 'ਚ ਆਪਾਂ ਕੁਛ ਵੀ ਨਹੀਂ ਕਰਨਾ ਹੈਗਾ। ਜਿੰਨੇ ਵੀ ਆਪਣੇ ਕੋਲ ਕੁੰਡੇ ਆਪਾਂ ਸਾਰੇ ਉਲਟੇ ਉਲਟੇ ਬਣਾ ਲੈਣੇ ਆ। ਬਹੁਤ ਸੌਖਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਜਲਦੀ ਬਣਦਾ ਹੈ। ਤੁਸੀਂ ਆਪਣੇ ਆਪ ਹੀ ਦੇਖਿਓ ਹੋਣਗੇ ਕਿੰਨਾ ਸੌਖਾ ਤੇ ਕਿੰਨਾ ਸੋਹਣਾ ਹੈ।
ਚਲੋ ਜੀ, ਆਪਾਂ ਹੁਣ ਇੱਕ ਡਿਜ਼ਾਈਨ ਲਿਆ ਬਣਾ। ਇੱਥੇ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ ਜੀ। ਪਹਿਲਾਂ ਆਪਾਂ ਇੱਕ ਕੁੰਡਾ ਬਣਾਇਆ ਸੀਗਾ ਆਹ ਵਾਲਾ, ਹੁਣ ਇੱਥੇ ਆਪਾਂ ਦੋ ਕੁੰਡੇ ਬਣਾਵਾਂਗੇ ਤੇ ਆਹ ਵਾਲਾ ਕੁੰਡਾ ਆਪਣਾ ਇਸ ਤਰ੍ਹਾਂ ਆ ਜਾਂਦਾ, ਇਹਨੂੰ ਲਵਾਂਗੇ। ਸਿਲਾਈ ਆਪਾਂ ਸੇਮ ਉਸੇ ਤਰ੍ਹਾਂ ਪਾਉਣੀ ਹੈ, ਪਰ ਆਪਾਂ ਜਿਹੜਾ ਫਸਟ ਤੋਂ ਸਟਾਰਟ ਕਰਨਾ ਜਿਹੜਾ ਡਿਜ਼ਾਈਨ ਨਾ, ਉਹਦੇ ਹਿਸਾਬ ਨਾਲ ਇਹ ਡਿਜ਼ਾਈਨ ਬਣਦਾ ਜੀ। ਫਿਰ ਆਪਣੇ ਆਪ ਹੀ ਇਹ ਸੈੱਟ ਆ ਜਾਂਦਾ ਡਿਜ਼ਾਈਨ। ਉਹ ਆਪਾਂ ਤੁਹਾਨੂੰ ਐਂਡ 'ਤੇ ਦਿਖਾਉਂਦੇ ਆ ਕਿ ਕਿਵੇਂ ਬਣਦਾ ਇਹ। ਹੁਣ ਆਪਣੇ ਕੋਲ ਇੱਥੇ ਤਿੰਨ ਕੁੰਡੇ ਆ ਜੀ, ਐਂਡ 'ਤੇ ਆ ਗਏ। ਇਹ ਆਪਾਂ ਲਾਸਟ ਵਾਲਾ ਕੁੰਡਾ ਲਵਾਂਗੇ, ਦੋਵਾਂ ਦੇ ਉੱਪਰੋਂ ਦੀ ਕਰਕੇ ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਗਰਮੀ ਬਹੁਤ ਹੈ ਜੀ, ਪੱਖਿਆਂ ਕੂਲਰਾਂ ਦਾ ਹੀ ਖੜਕਾਟ ਪਿਆ ਪੈਂਦਾ। ਆ ਦੇਖੋ ਜੀ, ਪਹਿਲਾਂ ਆਪਾਂ ਇੱਕ ਕੁੰਡਾ ਬਣਾਇਆ ਸੀ, ਫਿਰ ਆਪਾਂ ਇੱਥੇ ਦੋ ਕੁੰਡੇ ਬਣਾਏ ਤੇ ਹੁਣ ਦੇਖੋ ਜੀ, ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ ਤੇ ਹੁਣ ਆਪਣੇ ਕੋਲ ਇੱਧਰ ਤਿੰਨ ਕੁੰਡੇ ਆ ਗਏ। ਹੁਣ ਆਪਾਂ ਆਹ ਵਾਲਾ ਕੁੰਡਾ ਲਵਾਂਗੇ। ਆ ਦੇਖੋ, ਡਿਜ਼ਾਈਨ ਵਾਲਾ ਕੁੰਡਾ ਆ ਗਿਆ ਤੇ ਆਹ ਕੁੰਡਾ ਲਵਾਂਗੇ ਤੇ ਦੋਵਾਂ ਦੇ ਉੱਪਰੋਂ ਦੀ ਕਰ ਦੇਵਾਂਗੇ। ਇਹ ਤੁਸੀਂ ਜਿੰਨੀਆਂ ਵੀ ਆਪਣੇ ਡਿਜ਼ਾਈਨ ਦੀਆਂ ਸਿਲਾਈਆਂ ਨੇ ਪੂਰੀਆਂ ਧਿਆਨ ਨਾਲ ਦੇਖਣੀਆਂ ਤੇ ਫਿਰ ਆਪਣਾ ਇਹ ਡਿਜ਼ਾਈਨ ਬਣ ਕੇ ਸੈੱਟ ਆਉਂਦਾ। ਤੇ ਇੱਕ ਆਪਾਂ ਜਿਹੜੇ ਕੁੰਡੇ ਪਾਉਣੇ ਆ, ਉਹ ਇੱਥੇ ਦੋ ਕੁੰਡੇ ਆਪਾਂ ਵੱਧ ਰੱਖਣੇ ਆ। ਦੋ ਸਿਲਾਈਆਂ ਦੇ ਵਿੱਚ ਹੀ ਬਣ ਕੇ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਹੁਣ ਦੇਖੋ ਜੀ, ਇੱਧਰ ਆਪਣੇ ਕੋਲੇ ਦੋ ਕੁੰਡੇ ਆ, ਦੋਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ।
ਲਓ ਜੀ, ਉਲਟੀ ਸਿਲਾਈ ਆਪਾਂ ਬਣਾ ਲਈ ਹੈ। ਹੁਣ ਦੇਖੋ ਜੀ, ਆਪਾਂ ਇੱਥੇ ਪਾਵਾਂਗੇ, ਇੱਕ ਕੁੰਡਾ ਬਣਾਵਾਂਗੇ। ਹੁਣ ਆਪਣੀ ਜਿਵੇਂ ਪਹਿਲੀ ਸਿਲਾਈ ਬਣੀ ਸੀ ਆਪਣੀ, ਉਹ ਸਿਲਾਈ ਆ ਗਈ। ਇੱਕ ਕੁੰਡਾ ਆਪਾਂ ਉਤਾਰਿਆ, ਇੱਕ ਬਣਾਵਾਂਗੇ, ਆਹ ਵਾਲਾ ਕੁੰਡਾ ਲਵਾਂਗੇ, ਦੋਵਾਂ ਦੇ ਉੱਪਰੋਂ ਦੀ ਉਲਟਾ ਕੇ ਤੇ ਇਹਨਾਂ ਨੂੰ ਇਸ ਤਰ੍ਹਾਂ ਬਣਾ ਲਵਾਂਗੇ। ਆਹ ਦੇਖੋ, ਬਸ ਆਹ ਧਿਆਨ ਰੱਖਣਾ ਆਪਾਂ ਕਿ ਆਪਣੇ ਕੋਲੇ ਆਹ ਕੁੰਡਾ ਆਉਣਾ ਚਾਹੀਦਾ, ਆਹ ਜਿਹੜਾ ਡਿਜ਼ਾਈਨ ਵਾਲਾ ਆਹ ਵਾਲਾ ਆਉਣਾ ਚਾਹੀਦਾ ਆਪਣੇ ਕੋਲੇ ਫਸਟ ਵਿੱਚ ਵੀ। ਦੇਖੋ, ਤੇ ਬਸ ਇਹ ਧਿਆਨ ਰੱਖਣਾ ਕਿ ਆਪਾਂ ਦੋ ਕੁੰਡੇ, ਆਹ ਇੱਕ ਕੁੰਡਾ ਉੱਪਰੋਂ ਦੀ ਉਲਟਾ ਲੈਣਾ, ਇੱਕ ਕੁੰਡਾ ਆਪਣਾ ਘੱਟ ਜਾਂਦਾ, ਤਾਂ ਆਪਾਂ ਦੋ ਕੁੰਡਿਆਂ ਦੇ ਵਿਚਾਲੇ ਆਪਣਾ ਇੱਕ ਕੁੰਡਾ ਬਣਾ ਲੈਣਾ। ਹੁਣ ਫੇਰ ਦੋ ਕੁੰਡਿਆਂ ਦੇ ਉੱਪਰ ਉਲਟਾ ਕੇ ਵਲ ਪਾ ਕੇ ਆਪਾਂ ਆਪਣਾ ਕੁੰਡਾ ਪੂਰਾ ਕਰ ਲੈਣਾ। ਇੱਧਰ ਵੀ ਆਪਣੇ ਕੋਲੇ ਇੱਕ ਕੁੰਡਾ ਹੀ ਆਇਆ। ਲਓ ਜੀ, ਲਓ ਜੀ, ਇਸ ਤਰ੍ਹਾਂ ਦਾ ਹੈਗਾ ਛੋਟਾ ਛੋਟਾ ਜਿਹਾ ਡਿਜ਼ਾਈਨ। ਦੇਖੋ, ਬਹੁਤ ਸੋਹਣਾ ਲੱਗਦਾ। ਜਦੋਂ ਪੂਰੀ ਕੋਟੀ ਸਵੈਟਰ ਬਣ ਗਈ ਉਦੋਂ ਬਹੁਤ ਸੋਹਣਾ ਲੱਗਦਾ ਹੈ। ਇਸ ਤਰ੍ਹਾਂ ਟੇਢੀਆਂ ਟੇਢੀਆਂ ਲਸਰਾਂ ਜਾਂਦੀਆਂ, ਇੱਧਰ ਨੂੰ ਵੀ, ਇੱਧਰ ਨੂੰ ਵੀ। ਦੇਖੋ ਜੀ, ਆਹ ਵੀ ਆਪਾਂ ਇੰਨਾ ਕੁ ਬਣਾਇਆ ਸੀਗਾ। ਬਾਰਡਰ ਬਣਾ ਕੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਛੋਟਾ ਜਿਹਾ ਬਣਾ ਸਕਦੇ ਹਾਂ। ਤੇ ਚਲੋ ਜੀ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਆਪਾਂ ਤੁਹਾਨੂੰ ਰੋਜ਼-ਰੋਜ਼ ਕਹਿੰਦੇ ਹਾਂ ਵੀ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।